ਹਾਂਜੀ ਦੋਸਤੋ, ਅੱਜ ਮੈਂ ਬਣਾਈ ਮੋਮੋਜ਼ ਵਾਲੀ ਚਟਣੀ। ਉਹਦੇ ਲਈ ਮੈਂ ਗਰਮ ਪਾਣੀ ਧਰਤਾ ਅਤੇ ਚਾਰ ਪਾਏ ਵਿੱਚ ਟਮਾਟਰ, ਪੰਜ ਛੇ ਪਾਈਆਂ ਲਾਲ ਮਿਰਚਾਂ। ਟਮਾਟਰਾਂ ਦੇ ਛਿਲਕੇ ਹੋ ਗਏ ਨਰਮ, ਟਮਾਟਰ ਲਏ ਕੱਢ ਅਤੇ ਮਿਰਚਾਂ ਰਹਿਣ ਦਿੱਤੀਆਂ ਪਾਣੀ 'ਚ। ਛਿਲਕੇ ਲਾਹ ਕੇ ਟਮਾਟਰਾਂ ਨੂੰ ਆਪਾਂ ਲਿਆ ਕੱਟ, ਜਦ ਤੱਕ ਜਿਹੜੀਆਂ ਮਿਰਚਾਂ ਸੀ ਉਹ ਨਰਮ ਹੋ ਗਈਆਂ। ਫਿਰ ਉਹਨਾਂ ਨੂੰ ਗ੍ਰਾਈਂਡਰ ਦੇ ਵਿੱਚ ਆਪਾਂ ਲਸਣ ਦੇ ਨਾਲ ਪਾ ਕੇ ਪਹਿਲਾਂ ਉਹਨਾਂ ਨੂੰ ਦੋਨਾਂ ਨੂੰ ਪੇਸਟ ਬਣਾ ਲਿਆ। ਫਿਰ ਵਿੱਚ ਪਾਇਆ ਟਮਾਟਰ, ਨਮਕ, ਕਾਲੀ ਮਿਰਚ ਅਤੇ ਸੋਇਆ ਸੌਸ। ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਕਰ ਲੈਣਾ ਮਿਕਸੀ 'ਚ ਗ੍ਰਾਈਂਡ ਅਤੇ ਫਿਰ ਇਹਨੂੰ ਛਾਨਣੀ 'ਚ ਛਾਣ ਕੇ ਅਤੇ ਪੈਨ ਵਿੱਚ ਪਾ ਕੇ ਆਪਾਂ ਦੋ ਮਿੰਟ ਲਈ ਕੁੱਕ ਕਰ ਲਿਆ ਅਤੇ ਆਪਣੀ ਜਿਹੜੀ ਮੋਮੋਜ਼ ਵਾਲੀ ਚਟਣੀ ਹੈ ਤਿੱਖੀ ਤਿਆਰ ਹੈ। ਮੈਂ ਸੋਚਿਆ ਵੀ ਹੁਣ ਚਟਣੀ ਬਣਾਈ ਅਤੇ ਮੋਮੋਜ਼ ਵੀ ਬਣਾ ਲਈਏ ਅਤੇ ਮੈਂ ਮੈਦਾ ਲਿਆ, ਮੈਦੇ 'ਚ ਪਾਇਆ ਨਮਕ ਅਤੇ ਨਾਲ ਪਾਇਆ ਮੈਂ ਤੇਲ। ਮਿਕਸ ਕਰਕੇ ਫਿਰ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਆਪਾਂ ਉਹਦਾ ਡੋ ਬਣਾ ਲਿਆ। ਔਰ ਆਪਾਂ ਇਹ ਨਾ ਜ਼ਿਆਦਾ ਹਾਰਡ ਰੱਖਣਾ, ਨਾ ਇਹ ਜ਼ਿਆਦਾ ਨਰਮ। ਫਿਰ ਆਪਾਂ ਇਹਨੂੰ ਚੰਗੀ ਤਰ੍ਹਾਂ ਇਹਨੂੰ ਪੰਜ ਦਸ ਮਿੰਟ ਲਈ ਇਹਨੂੰ ਚੰਗੀ ਤਰ੍ਹਾਂ ਮਸਲਣਾ ਆ। ਫਿਰ ਉਸ ਤੋਂ ਬਾਅਦ ਆਪਾਂ ਇਹਨੂੰ ਢੱਕ ਕੇ ਰੱਖਤਾ ਦਸ ਪੰਦਰਾਂ ਮਿੰਟ ਲਈ, ਜਦ ਤੱਕ ਆਪਣੀ ਫਿਲਿੰਗ ਤਿਆਰ ਕਰਦੇ ਹਾਂ। ਵੋਕ ਵਿੱਚ ਪਾਇਆ ਮੈਂ ਤੇਲ ਅਤੇ ਫਿਰ ਪਾਇਆ ਲਸਣ, ਅਦਰਕ ਅਤੇ ਹਰੀਆਂ ਮਿਰਚਾਂ। ਫਿਰ ਹਰਾ ਪਿਆਜ਼ ਮੈਂ ਪਾਇਆ, ਉਹ ਵਾਈਟ ਪਾਰਟ ਵੀ ਅਤੇ ਗਰੀਨ ਪਾਰਟ ਵੀ ਫਾਈਨ ਚੌਪ ਕੀਤਾ ਹੋਇਆ। ਗਾਜਰਾਂ ਫਾਈਨ ਚੌਪ ਕੀਤੀਆਂ ਹੋਈਆਂ ਪਈਆਂ, ਨਾਲ ਹੀ ਫਾਈਨ ਚੌਪ ਕੀਤੀ ਹੋਈ ਮੈਂ ਪਾਈ ਗੋਭੀ। ਅਤੇ ਔਰ ਧਿਆਨ ਰੱਖਣਾ ਜਿਹੜਾ ਆਪਣਾ ਫਲੇਮ ਆ ਉਹ ਤੇਜ਼ ਹੋਣੀ ਚਾਹੀਦੀ ਆ। ਫਿਰ ਮੈਂ ਥੋੜ੍ਹੇ ਜਿਹੇ ਜਿਹੜੇ ਚੁਕੰਦਰ ਬੀਟਰੂਟ ਸੀ ਉਹ ਕੱਦੂਕਸ ਕਰਕੇ ਰੱਖੇ ਸੀ, ਥੋੜ੍ਹੀ ਉਹ ਪਾ ਲਈ। ਉਹਨਾਂ ਜਿਹੜਾ ਫਿਲਿੰਗ ਦਾ ਕਲਰ ਆ ਹੋਰ ਵਧੀਆ ਹੋ ਜਾਂਦਾ। ਫਿਰ ਨਮਕ ਪਾਇਆ ਸਵਾਦ ਅਨੁਸਾਰ, ਨਾਲ ਆਪਾਂ ਪਾਈ ਕਾਲੀ ਮਿਰਚ, ਨਾਲ ਥੋੜ੍ਹੀ ਜਿਹੀ ਪਾਈ ਆਪਾਂ ਸੋਇਆ ਸੌਸ ਅਤੇ ਉਹ ਨਾਲ ਜਿਹੜੀ ਫਿਲਿੰਗ ਦਾ ਟੇਸਟ ਆ ਹੋਰ ਵੀ ਵਧੀਆ ਹੋ ਜਾਂਦਾ। ਲਓ ਜੀ, ਆਪਣੀ ਫਿਲਿੰਗ ਤਿਆਰ ਆ। ਆਪਾਂ ਹੁਣ ਇਹਨੂੰ ਠੰਡਾ ਕਰ ਲਿਆ ਅਤੇ ਇੱਕ ਬਾਉਲ ਵਿੱਚ ਕੱਢ ਲਿਆ। ਉਸ ਤੋਂ ਬਾਅਦ ਆਪਾਂ ਜਿਹੜਾ ਹੈਗਾ ਵਾ ਮੈਦਾ ਸੀ ਗੁੰਨਿਆ ਹੋਇਆ, ਉਹਦੇ ਆਪਾਂ ਛੋਟੀ ਛੋਟੀਆਂ ਲੋਈਆਂ ਵੇਲ ਲਈਆਂ, ਛੋਟੀਆਂ ਛੋਟੀਆਂ ਪੂੜੀਆਂ ਵੇਲ ਲਈਆਂ ਅਤੇ ਇੱਕ ਛਲਣੀ ਲੈ ਲੈਣੀ ਜਿਹਦੇ 'ਤੇ ਆਪਾਂ ਇਹਨੂੰ ਸਟੀਮ ਕਰਨਾ ਵਾ। ਤੁਹਾਡੇ ਕੋਲ ਸਟੀਮਰ ਹੈ ਤਾਂ ਉਹਦੇ 'ਚ ਕਰ ਲਓ, ਪਰ ਮੈਂ ਪਤੀਲੇ ਵਿੱਚ ਡੇਢ ਗਲਾਸ ਪਾਣੀ ਦਾ ਪਾ ਕੇ ਪਹਿਲਾਂ ਹੀ ਧਰਿਆ ਹੋਇਆ ਸੀ, ਗਰਮ ਹੋਣਾ, ਉਬਲਣ ਲੱਗ ਗਿਆ। ਅਤੇ ਹੁਣ ਆਪਾਂ ਜਿਹੜੇ ਹੈਗੇ ਮੋਮੋਜ਼ ਆ ਆਪਾਂ ਬਣਾਉਂਦੇ ਹਾਂ। ਅਤੇ ਇਹ ਜਿਹੜੀਆਂ ਆਪਾਂ ਸਾਈਡਾਂ ਹੁੰਦੀਆਂ ਉੱਤੇ ਥੋੜ੍ਹਾ ਥੋੜ੍ਹਾ ਪਾਣੀ ਵੀ ਲਾ ਸਕਦੇ ਹਾਂ, ਤਾਂ ਕਿ ਜਿਹੜਾ ਹੈਗਾ ਵਾ ਮੈਦਾ ਵਾ ਉਹ ਥੋੜ੍ਹਾ ਮੋਇਸਟ ਜਿਹਾ ਹੋ ਕੇ ਅਤੇ ਉਹ ਥੋੜ੍ਹਾ ਚੰਗੀ ਤਰ੍ਹਾਂ ਚਿਪਕ ਜਾਂਦਾ। ਫਿਰ ਆਪਾਂ ਥੋੜ੍ਹੀ ਥੋੜ੍ਹੀ ਫਿਲਿੰਗ ਪਾ ਕੇ ਜਿਹੜੇ ਮੋਮੋਜ਼ ਆ ਉਹਨਾਂ ਦੀ ਸ਼ੇਪ ਦੇ ਦਿੱਤੀ ਅਤੇ ਇਹਨੂੰ ਬਾਅਦ 'ਚ ਆਪਾਂ ਛਲਣੀ ਦੇ ਵਿੱਚ ਪਾ ਕੇ ਪੰਦਰਾਂ ਤੋਂ ਵੀਹ ਮਿੰਟ ਤੱਕ ਆਪਾਂ ਇਹਨੂੰ ਸਟੀਮ ਕਰਨਾ ਆ। ਅਤੇ ਇਹ ਜੇ ਦੇਸੀ ਆ, ਜਿਨ੍ਹਾਂ ਕੋਲ ਨਾ ਸਟੀਮਰ ਹੋਵੇ, ਮੈਂ ਦੇਸੀ ਜੁਗਾੜ ਲਾਇਆ, ਤੁਸੀਂ ਸਟੀਮਰ 'ਚ ਵੀ ਕਰ ਸਕਦੇ ਹੋ। ਲਓ ਜੀ, ਆਪਣੇ ਮੋਮੋਜ਼ ਆ ਜਿਹੜੇ ਬਣ ਕੇ ਤਿਆਰ ਆ ਜੀ। ਦੇਖੋ ਜੀ, ਬਹੁਤ ਹੀ ਟੇਸਟੀ ਬਣਦੇ, ਇੱਦਾਂ ਜ਼ਰੂਰ ਬਣਾਓ ਜੀ।